ਕਿ ਜਦੋਂ ਬੀਜੇਪੀ ਵਾਲੇ ਗੁਰਦੁਆਰੇ 'ਤੇ ਜਾਂਦੇ ਆ ਤੇ ਸਾਡੇ ਕਮੇਟੀਆਂ ਵਾਲੇ ਸਰੋਪੇ ਪਾ ਕੇ ਸ਼ੀਲਡਾਂ ਦਿੰਦੇ ਆ। ਦੂਜੇ ਬੰਨੇ ਅੱਜ ਜੇ ਗੁਰਦੁਆਰਾ ਕਮੇਟੀਆਂ ਵਾਲੇ ਆਏ ਆ ਤਾਂ ਬੀਜੇਪੀ ਦੇ ਇੱਕ ਵਰਕਰ ਨੇ, ਇੱਕ ਤੱਕ ਨੇ ਨਹੀਂ ਕਿਹਾ ਕਿ ਭਾਈ ਆਓ ਬੈਠੋ, ਦਫ਼ਤਰ ਬੈਠੋ, ਤੁਹਾਡੀ ਗੱਲਬਾਤ ਕਰਾਉਣੇ ਆ। ਕਿਉਂਕਿ ਲਗਾਤਾਰ rajasthan 'ਚ ਸਿੱਖਾਂ ਨਾਲ ਧੱਕਾ ਹੁੰਦਾ ਆਇਆ, ਕਦੀ ਪੱਗਾਂ ਲਾਹੀਆਂ ਜਾ ਰਹੀਆਂ, ਕਦੇ ਕੜੇ ਲਾਏ ਜਾ ਰਹੇ ਆ, ਕਦੀ ਕਿਰਪਾਨਾਂ ਲਾਹੀਆਂ ਜਾ ਰਹੀਆਂ, ਕਦੀ ਦਸਤਾਰਾਂ ਲਾਹੀਆਂ ਜਾ ਰਹੀਆਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ rajasthan ਦੀਆਂ ਸਿੱਖ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅੱਜ ਸਾਡੇ rajasthan ਦੇ ਗ੍ਰਹਿ ਰਾਜ ਮੰਤਰੀ ਨੂੰ ਮਿਲਣ ਆਈਆਂ। ਪੌਣਾ ਘੰਟਾ ਹੋ ਗਿਆ, ਸਾਰੇ ਇੱਥੇ ਵੇਟ ਕਰ ਰਹੇ ਆ। ਪਰ ਅਫਸੋਸ ਇਸ ਗੱਲ ਦਾ ਕਿ ਜਦੋਂ ਬੀਜੇਪੀ ਵਾਲੇ ਗੁਰਦੁਆਰੇ ਤੇ ਜਾਂਦੇ ਆ ਤੇ ਸਾਡੇ ਕਮੇਟੀਆਂ ਵਾਲੇ ਸਰੋਪੇ ਪਾ ਕੇ ਸ਼ੀਲਡਾਂ ਦਿੰਦੇ ਆ। ਦੂਜੇ ਬੰਨੇ ਅੱਜ ਜੇ ਗੁਰਦੁਆਰਾ ਕਮੇਟੀਆਂ ਵਾਲੇ ਆਏ ਆ ਤਾਂ ਬੀਜੇਪੀ ਦੇ ਇੱਕ ਵਰਕਰ ਨੇ, ਇੱਕ ਤੱਕ ਨੇ ਨਹੀਂ ਕਿਹਾ ਕਿ ਭਾਈ ਆਓ ਬੈਠੋ, ਦਫ਼ਤਰ ਬੈਠੋ, ਤੁਹਾਡੀ ਗੱਲਬਾਤ ਕਰਾਉਣੇ ਆ। ਕਿਉਂਕਿ ਲਗਾਤਾਰ rajasthan 'ਚ ਸਿੱਖਾਂ ਨਾਲ ਧੱਕਾ ਹੁੰਦਾ ਆਇਆ, ਕਦੀ ਪੱਗਾਂ ਲਾਹੀਆਂ ਜਾ ਰਹੀਆਂ, ਕਦੇ ਕੜੇ ਲਾਏ ਜਾ ਰਹੇ ਆ, ਕਦੀ ਕਿਰਪਾਨਾਂ ਲਾਹੀਆਂ ਜਾ ਰਹੀਆਂ, ਕਦੀ ਦਸਤਾਰਾਂ ਲਾਹੀਆਂ ਜਾ ਰਹੀਆਂ। ਹੁਣ ਕਈ ਜਿਹੜੇ ਸੰਘੀ ਸਿੱਖ ਹੈਗੇ ਆ, ਉਹ ਕਹਿੰਦੇ ਆ ਕਿ ਦਿਖਾ ਦਿਓ ਕਿ ਕਿਤੇ ਵੀ ਸਿੱਖ ਦੀ ਦਸਤਾਰ ਦੀ ਬੇਅਦਬੀ ਹੋਈ ਹੋਵੇ ਤਾਂ। ਅਸੀਂ ਇਸ ਗੱਲ ਦੇ ਪ੍ਰਤੱਖ ਗਵਾਹ ਬੈਠੇ ਆ। ਰਾਹੁਲ ਗਾਂਧੀ ਦਾ ਬਿਆਨ ਆਇਆ ਸੀਗਾ, ਉਹਨੇ ਅਮਰੀਕਾ 'ਚ ਕਿਹਾ ਸੀਗਾ ਕਿ ਹਿੰਦੁਸਤਾਨ 'ਚ ਸਿੱਖਾਂ ਦੀ ਦਸਤਾਰ, ਕੜੇ ਤੇ ਪੱਗਾਂ ਉਤਾਰੀਆਂ ਜਾ ਰਹੀਆਂ, ਤੇ ਬੜਾ ਰੌਲਾ ਮਾਹੌਲ ਮੱਚਿਆ ਕਿ ਗਲਤ ਬਿਆਨ ਹੈ। ਅਸੀਂ ਦੱਸਣ ਆਏ ਹਾਂ, ਪ੍ਰੂਫ ਕਰਨ ਆਏ ਹਾਂ, ਅਸੀਂ ਭੁਗਤ ਭੋਗੀ ਹਾਂ। ਸਾਡੀਆਂ ਪੱਗਾਂ ਲਾਹੀਆਂ, ਸਾਡੀਆਂ ਦਸਤਾਰਾਂ ਲਾਹੀਆਂ, ਸਾਡੇ ਕੜੇ ਲਾਹੇ। ਜੇ ਵੋਟ ਪੈਣ ਲੱਗੇ ਤਾਂ ਰੋਕਿਆ ਗਿਆ, ਕਿਰਪਾਨਾਂ ਉਤਾਰੋ ਤੇ ਵੋਟ ਪਾਓ। ਇਹ ਧੱਕਾ ਤੇ ਵਧੀਕੀ ਹਮੇਸ਼ਾ ਸਿੱਖਾਂ ਨਾਲ ਹੁੰਦੀ ਆਈ ਹੈ ਤੇ rajasthan 'ਚ ਹੋ ਰਹੀ ਹੈ। ਅੱਜ ਅਸੀਂ ਆਪਣਾ ਦਰਦ ਲੈ ਕੇ ਆਏ ਹਾਂ ਕਿ ਸਿੱਖਾਂ ਦਾ ਦਰਦ ਸੀ ਬੀਜੇਪੀ ਵਾਲੇ ਨੂੰ। ਪਰ ਅਫਸੋਸ ਇਸ ਗੱਲ ਦਾ ਕਿ ਬੀਜੇਪੀ ਦਾ ਜ਼ਿਲ੍ਹਾ ਅਧਿਅਕਸ਼ ਸ਼ਰਨਪਾਲ ਸਿੰਘ ਆਪ ਸਰਦਾਰ ਹੈ, ਉਹ ਸਰਦਾਰ ਨੂੰ ਵੀ ਨਹੀਂ ਆਈ ਮਾੜੀ ਮੋਟੀ ਕਿ ਮੈਂ ਯਾਰ ਸਾਡੀ ਗੁਰਦੁਆਰਾ ਕਮੇਟੀ ਆਈਆਂ, ਜਥੇਬੰਦੀਆਂ ਆਈਆਂ, ਉਹਨਾਂ ਦਫ਼ਤਰ ਬਿਠਾਈਏ, ਬਹਿ ਕੇ ਗੱਲਬਾਤ ਕਰੀਏ, ਦੁੱਖ ਦਰਦ ਸੁਣੀਏ। ਪਰ ਅਸੀਂ ਆਪਣਾ ਦਰਦ ਦੱਸਣ ਆਏ ਹਾਂ, ਸੁਣਨਗੇ ਤਾਂ ਠੀਕ ਹੈ, ਨਾ ਸੁਣਨਗੇ ਤਾਂ ਠੀਕ ਹੈ।
ਮੁੱਢ ਕਦੀਮ ਤੋਂ ਹੀ ਸਾਡਾ ਜ਼ੁਲਮ ਦੇ ਨਾਲ ਵੈਰ ਰਿਹਾ ਹੈ, ਹੱਕਾਂ ਲਈ ਲੜਦੇ ਰਹੇ ਹਾਂ। ਅੱਜ ਦੇਖ ਲਓ ਜਿੰਨੀ ਕੜਕਦੀ ਧੁੱਪ ਹੈਗੀ ਹੈ, ਜਿੰਨੇ ਦੂਸਰੇ ਆ ਰਹੇ ਹੈ, ਭਾਵੇਂ ਉਹ ਗੈਰ ਸਿੱਖ ਹੈ, ਭਾਵੇਂ ਸੰਘੀ ਸਿੱਖ ਹੈ, ਸਭ ਦੀ ਐਂਟਰੀ ਹੈ। ਪਰ ਪੁਲਿਸ ਵੱਲੋਂ ਸਪੈਸ਼ਲ ਇੰਸਟਰਕਸ਼ਨ ਹੈ ਸਰਕਾਰ ਵੱਲੋਂ ਵੀ ਸਿੱਖਾਂ ਨੂੰ ਰੋਕ ਕੇ ਰੱਖਣਾ ਹੈ। ਸਿੱਖ ਨਾ ਦਫ਼ਤਰ ਚਲੇ ਜਾਣ, ਸਿੱਖ ਨਾ ਗ੍ਰਹਿ ਮੰਤਰੀ ਮਿਲ ਲੈਣ। ਪਰ ਸਾਡਾ ਦਰਦ ਹੈ, ਸਾਡੀ ਸਰਕਾਰ ਦਾ ਗ੍ਰਹਿ ਮੰਤਰੀ ਹੈ, ਅਸੀਂ ਮਿਲਣ ਆਏ ਹਾਂ। ਸੋ ਤੁਹਾਨੂੰ ਬੇਨਤੀ ਹੈ, ਘੋੜੇ ਉਹੀ ਮੈਦਾਨ, ਅਸੀਂ ਆਪਣੇ ਹੱਕਾਂ ਵਾਸਤੇ, ਹੱਕ ਸੱਚ ਤੇ ਇਨਸਾਫ ਵਾਸਤੇ ਜੇ ਸਾਨੂੰ ਸੜਕਾਂ ਤੇ ਉਤਰਨਾ ਪਿਆ, ਸਾਨੂੰ ਅੰਦੋਲਨ ਕਰਨੇ ਪਏ, ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।